ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਅਮਲਾ ਕੇਂਡੀ, ਜੋ ਜਿਸ ਨੂੰ ਆਪਾਂ ਔਲੇ ਆਮਲਾ ਦੇ ਗੋਲੇ ਵੀ ਬੋਲ ਸਕਦੇ ਹਾਂ। ਇਹ ਖੱਟੇ ਮਿੱਠੇ ਬਹੁਤ ਹੀ ਟੇਸਟੀ ਬਣਦੇ ਨੇ, ਚਟਪਟੇ। ਵੈਸੇ ਤਾਂ ਆਮਲੇ ਬੱਚੇ ਨਹੀਂ ਖਾਂਦੇ, ਤੁਸੀਂ ਇਸ ਤਰੀਕੇ ਨਾਲ ਬਣਾ ਕੇ ਉਹਨਾਂ ਨੂੰ ਖਵਾ ਸਕਦੇ ਹੋ, ਕਿਉਂਕਿ ਆਮਲੇ 'ਚ ਬਹੁਤ ਸਾਰੇ ਤੱਤ ਹੁੰਦੇ ਨੇ। ਐਂਟੀਆਕਸੀਡੈਂਟ ਹੁੰਦਾ ਇਹਦੇ ਵਿੱਚ, ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ੀਅਮ, ਬਹੁਤ ਸਾਰੇ ਤੱਤ ਹੁੰਦੇ ਨੇ। ਜੇ ਤੁਸੀਂ ਇਸ ਤਰ੍ਹਾਂ ਬੱਚਿਆਂ ਨੂੰ ਖਵਾਓਗੇ ਤਾਂ ਬਹੁਤ ਬੱਚੇ ਖੁਸ਼ ਹੋ ਕੇ ਵੀ ਖਾਣਗੇ ਤੇ ਬਾਹਰ ਦੀਆਂ ਕੈਂਡੀਜ਼ ਵਗੈਰਾ ਨਹੀਂ ਖਾਣਗੇ। ਇਸ ਤਰ੍ਹਾਂ ਘਰ 'ਚ ਬਣਾ ਕੇ ਦਿਓ ਬੱਚਿਆਂ ਨੂੰ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਕੁੱਲ ਕਿੱਲੋ ਆਮਲੇ ਲਏ ਨੇ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਸੀ, ਧੋ ਕੇ ਸਾਰਾ ਪਾਣੀ ਨਿਚੋੜਤਾ। ਹੁਣ ਇਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ। ਇੱਕ ਛੋਟਾ ਗਲਾਸ ਮੈਂ ਇਹਦੇ ਵਿੱਚ ਪਾਣੀ ਦਾ ਪਾਇਆ, ਜੇ ਤੁਹਾਡੇ ਕੋਲ ਵੱਡਾ ਗਲਾਸ ਆ ਤੁਸੀਂ ਅੱਧਾ ਗਲਾਸ ਪਾਣੀ ਦਾ ਪਾਉਣਾ। ਤੇ ਕੁੱਕਰ ਦਾ ਢੱਕਣ ਬੰਦ ਕਰਕੇ ਇੱਕ ਵਿਸਲ ਕੁੱਕਰ ਦੀ ਵਜਵਾਉਣੀ ਹੈ, ਤਾਂ ਕਿ ਜਿਹੜੇ ਆਮਲੇ ਥੋੜ੍ਹੇ ਸੌਫਟ ਹੋ ਜਾਣ, ਤਾਂ ਕਿ ਆਪਾਂ ਇਹਦੀਆਂ ਇਹਦੇ ਵਿੱਚੋਂ ਜਿਹੜੇ ਬੀਜ ਨੇ, ਇਹਦੀਆਂ ਗਿਟਕਾਂ ਨੇ, ਉਹ ਕੱਢ ਦਈਏ। ਦੇਖੋ, ਕੁੱਕਰ ਦਾ ਢੱਕਣ ਬੰਦ ਕਰ ਦਿੱਤਾ ਮੈਂ ਇਸ ਦੀ। ਹੁਣ ਇੱਕ ਵਿਸਲ ਵਜਾਵਾਂਗੇ ਆਪਾਂ। ਇੱਕ ਵਿਸਲ ਵੱਜਣ ਤੋਂ ਬਾਅਦ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਸਟੀਮ ਨੂੰ ਬਾਹਰ ਨਿਕਲਣ ਦੇਵਾਂਗੇ। ਸਟੀਮ ਨਿਕਲਣ ਤੋਂ ਬਾਅਦ ਕੁੱਕਰ ਖੋਲ੍ਹ ਕੇ ਦੇਖੋ, ਆਪਾਂ ਚੈੱਕ ਕਰਦੇ ਹਾਂ, ਜਿਹੜੇ ਆਮਲੇ ਨੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਦੇਖੋ, ਇਹਨਾਂ ਦੇ ਪੱਕਣ ਦੀ ਇਹੀ ਨਿਸ਼ਾਨੀ ਹੈ ਕਿ ਇਹ ਇਹਨਾਂ ਦੀਆਂ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਇਹਨਾਂ ਦੀਆਂ ਫਾੜੀਆਂ ਹੁੰਦੀਆਂ ਅਲੱਗ-ਅਲੱਗ ਹੋ ਜਾਂਦੀਆਂ ਨੇ। ਹੁਣ ਇਹਨਾਂ ਨੂੰ ਆਪਾਂ ਕਿਸੇ ਛਾਨਣੀ 'ਚ ਪਾ ਕੇ ਛਾਣ ਲਾਂਗੇ, ਤਾਂ ਕਿ ਜਿਹੜਾ ਇਹਦਾ ਪਾਣੀ ਹੈ ਅਲੱਗ ਹੋ ਸਕੇ। ਇਹ ਪਾਣੀ ਬਹੁਤ ਹੀ ਹੈਲਦੀ ਹੁੰਦਾ, ਤੁਸੀਂ ਪੀ ਵੀ ਸਕਦੇ ਹੋ ਨਮਕ ਵਗੈਰਾ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਕੇ। ਹੁਣ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਜਿਹੜੀਆਂ ਇਹਦੀਆਂ ਵਿੱਚ ਗਿਟਕਾਂ ਨੇ ਉਹ ਆਪਾਂ ਕੱਢ ਦਾਂਗੇ ਬਾਹਰ। ਦੇਖੋ, ਬਹੁਤ ਆਸਾਨੀ ਨਾਲ ਇਹ ਨਿਕਲ ਜਾਂਦੀਆਂ ਨੇ, ਕਿਉਂਕਿ ਇਹ ਪੱਕ ਚੁੱਕੇ ਨੇ, ਸੌਫਟ ਹੋ ਚੁੱਕੇ ਨੇ ਆਮਲੇ। ਆਮਲੇ ਨੇ ਜਿਹੜੇ ਬਹੁਤ ਜ਼ਿਆਦਾ ਬੈਨੀਫਿਟ ਹੁੰਦੇ ਨੇ ਆਪਣੇ ਵਾਲਾਂ ਵਾਸਤੇ, ਸਕਿਨ ਵਾਸਤੇ, ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਬੱਚਿਆਂ ਨੂੰ ਖਵਾ ਸਕਦੇ ਹੋ। ਹੁਣ ਦੇਖੋ, ਸਾਰੇ ਆਮਲੇ ਦੀਆਂ ਗਿਟਕਾਂ ਨੇ ਜਿਹੜੀਆਂ ਉਹ ਮੈਂ ਬਾਹਰ ਕੱਢ ਲਈਆਂ। ਹੁਣ ਇਸ ਨੂੰ ਆਪਾਂ ਗ੍ਰਾਈਂਡਰ ਜਾਰ 'ਚ ਪਾਵਾਂਗੇ ਤੇ ਪੇਸਟ ਬਣਾਵਾਂਗੇ ਇਹਦਾ। ਪੇਸਟ ਤੁਸੀਂ ਬਿਲਕੁਲ ਬਰੀਕ ਸਮੂ ਸਮੂਥ ਪੇਸਟ ਬਣਾਉਣਾ, ਬਿਲਕੁਲ ਵੀ ਕੋਈ ਆਮਲਾ ਰਹਿਣੀ ਰਹਿਣਾ ਨਹੀਂ ਚਾਹੀਦਾ ਇਹਦੇ ਵਿੱਚ ਸਾਬਤਾ। ਜੇ ਤੁਹਾਨੂੰ ਲੱਗੇ ਕਿ ਆਮਲੇ ਨਹੀਂ ਗ੍ਰਾਈਂਡ ਹੋ ਰਹੇ ਤਾਂ ਤੁਸੀਂ ਇੱਕ ਦੋ ਚਮਚੇ ਇਹਦੇ ਵਿੱਚ ਪਾਣੀ ਪਾ ਸਕਦੇ ਹੋ, ਪਰ ਜ਼ਿਆਦਾ ਨਹੀਂ ਪਾਉਣਾ। ਹੋ ਸਕੇ ਤਾਂ ਬਿਨਾਂ ਪਾਣੀ ਤੋਂ ਹੀ ਗ੍ਰਾਈਂਡ ਕਰਿਓ। ਦੇਖੋ, ਅੱਧੇ ਆਮਲੇ ਦਾ ਮੈਂ ਪੇਸਟ ਬਣਾ ਲਿਆ, ਅੱਧੇ ਜਿਹੜੇ ਰਹਿ ਗਏ ਉਹਨਾਂ ਦਾ ਵੀ ਆਪਾਂ ਇਸੇ ਤਰ੍ਹਾਂ ਪੇਸਟ ਬਣਾ ਕੇ ਕੜਾਹੀ ਦੇ ਵਿੱਚ ਪਾਵਾਂਗੇ।
ਦੇਖੋ, ਦੂਸਰੇ ਆਮਲੇ ਦਾ ਜਿਹੜੇ ਅੱਧੇ ਰਹਿ ਗਏ ਸੀ ਉਹਨਾਂ ਦਾ ਵੀ ਮੈਂ ਪੇਸਟ ਬਣਾ ਲਿਆ, ਬਿਲਕੁਲ ਬਰੀਕ ਤੇ ਸਮੂਥ ਪੇਸਟ ਬਣਿਆ। ਹੁਣ ਕੜਾਹੀ ਨੂੰ ਆਪਾਂ ਗੈਸ ਤੇ ਰੱਖਾਂਗੇ ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਪੰਜ ਕੁ ਮਿੰਟ ਪਕਾਵਾਂਗੇ ਤਾਂ ਕਿ ਥੋੜ੍ਹਾ ਜਿਹਾ ਪੱਕ ਜਾਣ ਤੇ ਇਹਨਾਂ ਦਾ ਪਾਣੀ ਹੈ ਜਿਹੜਾ ਥੋੜ੍ਹਾ ਜਿਹਾ ਸੁੱਕ ਜਾਵੇ। ਪੰਜ ਮਿੰਟ ਆਪਾਂ ਫੁੱਲ ਫਲੇਮ 'ਤੇ ਪਕਾਵਾਂਗੇ ਇਸ ਨੂੰ। ਗੈਸ ਮੇਰਾ ਦੇਖੋ ਫੁੱਲ ਹੈ। ਦੇਖੋ, ਇੱਥੇ ਪੰਜ ਕੁ ਮਿੰਟ ਹੋ ਚੁੱਕੇ ਨੇ ਮੈਨੂੰ ਪਕਾਉਂਦੀ ਨੂੰ। ਹੁਣ ਮੈਂ ਇਹਦੇ ਵਿੱਚ ਜਿੰਨਾ ਆਪਣਾ ਆਂਵਲੇ ਦਾ ਪਲਪ ਤਿਆਰ ਹੋਇਆ, ਜਿੰਨਾ ਆਂਵਲੇ ਦਾ ਆਪਾਂ ਗ੍ਰਾਈਂਡ ਕਰਿਆ ਹੈਗਾ, ਉਨੇ ਹੀ ਆਪਾਂ ਗੁੜ ਜਾਂ ਸ਼ੱਕਰ ਇਹਦੇ ਵਿੱਚ ਐਡ ਕਰਨੀ ਹੈ। ਦੇਖੋ, ਮੈਂ ਇੱਕ ਕਿੱਲੋ ਆਂਵਲੇ ਲਏ ਸੀ ਤੇ ਉਹਦੇ ਵਿੱਚੋਂ ਦੋ ਸੌ ਗ੍ਰਾਮ ਉਹਦੀਆਂ ਗਿਟਕਾਂ ਨਿਕਲ ਗਈਆਂ, ਅੱਠ ਸੌ ਗ੍ਰਾਮ ਜਿਹੜਾ ਆਪਣੇ ਕੋਲ ਆਂਵਲੇ ਦਾ ਪਲਪ ਰਹਿ ਗਿਆ, ਤਾਂ ਅੱਠ ਸੌ ਗ੍ਰਾਮ ਹੀ ਤੁਸੀਂ ਗੁੜ ਜਾਂ ਸ਼ੱਕਰ ਇਹਦੇ ਵਿੱਚ ਐਡ ਕਰਨਾ ਹੈ। ਮਤਲਬ ਜਿੰਨਾ ਤੁਹਾਡੇ ਕੋਲ ਆਂਵਲਾ ਰਹਿ ਗਿਆ ਉਨੇ ਹੀ ਤੁਸੀਂ ਗੁੜ ਜਾਂ ਸ਼ੱਕਰ ਐਡ ਕਰਨੀ ਹੈ। ਤੁਸੀਂ ਇਕੱਲੀ ਸ਼ੱਕਰ ਵੀ ਪਾ ਸਕਦੇ ਹੋ, ਇਕੱਲਾ ਗੁੜ ਵੀ ਪਾ ਸਕਦੇ ਹੋ। ਮੈਂ ਦੋਨੇ ਚੀਜ਼ਾਂ ਨੂੰ ਮਿਲਾ ਕੇ ਪਾਇਆ। ਗੁੜ ਜਾਂ ਸ਼ੱਕਰ ਜਦੋਂ ਆਪਾਂ ਇਹਦੇ ਵਿੱਚ ਪਾਉਣੇ ਆ ਤਾਂ ਇੱਕ ਵਾਰ ਇਹ ਪਾਣੀ ਛੱਡ ਜਾਂਦਾ। ਦੇਖੋ, ਬਿਲਕੁਲ ਲਿਕੁਇਡ ਪਤਲਾ ਹੋ ਗਿਆ ਇਹ। ਹੁਣ ਆਪਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਪੰਜ ਦਸ ਮਿੰਟ ਇਸ ਨੂੰ ਪਕਾਵਾਂਗੇ, ਜਦੋਂ ਤੱਕ ਕਿ ਇਹ ਗਾੜਾ ਨਹੀਂ ਹੋ ਜਾਂਦਾ, ਸਖਤ ਨਹੀਂ ਹੋ ਜਾਂਦਾ, ਬਿਲਕੁਲ ਇਹਦਾ ਪਾਣੀ ਨਹੀਂ ਸੁੱਕ ਜਾਂਦਾ। ਗੈਸ ਦੀ ਫਲੇਮ ਇੱਥੇ ਤੁਸੀਂ ਮੀਡੀਅਮ ਕਰ ਦੇਣੀ ਹੈ ਤੇ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਕਿ ਇਹ ਕੜਾਹੀ ਦੇ ਹੇਠਾਂ ਨਾ ਲੱਗੇ। ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਸਖਤ ਹੋਣ ਤੱਕ ਪਕਾਵਾਂਗੇ। ਦੇਖੋ, ਇੱਥੇ ਪਾਣੀ ਬਿਲਕੁਲ ਸੁੱਕ ਗਿਆ ਇਹਦਾ। ਹੁਣ ਅੱਧਾ ਚਮਚੇ ਦੇ ਵਿੱਚ ਮੈਂ ਨਮਕ ਦਾ ਐਡ ਕੀਤਾ, ਚਿੱਟਾ ਨਮਕ। ਇੱਕ ਤੋਂ ਡੇਢ ਚਮਚ ਤੁਸੀਂ ਆਮਚੂਰ ਪਾਊਡਰ ਦਾ ਐਡ ਕਰਨਾ। ਇੱਕ ਚਮਚ ਪਾਉਣਾ ਭੁੰਨੇ ਜੀਰੇ ਦਾ ਪਾਊਡਰ। ਥੋੜ੍ਹੀ ਜਿਹੀ ਚਮਚ ਦਾ ਚੌਥਾ ਹਿੱਸਾ ਮੈਂ ਕਾਲੀ ਮਿਰਚ ਪਾਊਡਰ ਪਾਇਆ। ਤੁਸੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ, ਪਾ ਵੀ ਸਕਦੇ ਹੋ। ਆਮਚੂਰ ਪਾਊਡਰ ਇਹਦੇ ਵਿੱਚ ਜ਼ਰੂਰ ਪਾਉਣਾ, ਕਿਉਂਕਿ ਆਂਵਲੇ ਨੇ ਹੁੰਦੇ ਨੇ ਜਿਹੜੇ ਖੱਟੇ ਹੁੰਦੇ ਨੇ, ਤਾਂ ਆਮਚੂਰ ਉਹਨਾਂ ਪਾਉਣ ਨਾਲ ਇਹਨਾਂ ਦਾ ਜਿਹੜਾ ਖੱਟਾਪਣ ਹੈ ਉਹ ਬੈਲੈਂਸ ਹੋ ਜਾਂਦਾ, ਜ਼ਿਆਦਾ ਖੱਟੇ ਨਹੀਂ ਕੈਂਡੀਜ਼ ਬਣਦੀਆਂ। ਤੁਸੀਂ ਇਹ ਮਸਾਲੇ ਵੱਧ ਵੀ ਪਾ ਸਕਦੇ ਹੋ, ਕਿਉਂਕਿ ਇਹ ਜਿਹੜੀਆਂ ਕੈਂਡੀਆਂ ਨੇ ਹਾਜ਼ਮੇਦਾਰ ਬਣਦੀਆਂ ਨੇ ਅਤੇ ਬਹੁਤ ਹੀ ਵਧੀਆ ਅਤੇ ਟੇਸਟੀ ਵੀ ਬਹੁਤ ਲੱਗਦੀਆਂ ਨੇ। ਮਸਾਲੇ ਪਾਉਣ ਤੋਂ ਬਾਅਦ ਆਪਾਂ ਪੰਜ ਤੋਂ ਸੱਤ ਮਿੰਟ ਫੇਰ ਇਸ ਨੂੰ ਪਕਾਵਾਂਗੇ, ਜਦੋਂ ਤੱਕ ਕਿ ਇਹ ਸਖਤ ਨਹੀਂ ਹੋ ਜਾਂਦਾ। ਠੰਡਾ ਹੋਣ ਤੋਂ ਬਾਅਦ ਇਹ ਬਿਲਕੁਲ ਸਖਤ ਹੋ ਜਾਵੇਗਾ। ਦੇਖੋ, ਇਹਦਾ ਪਾਣੀ ਹੈ ਜਿਹੜਾ ਬਿਲਕੁਲ ਸੁੱਕ ਚੁੱਕਿਆ ਹੈ, ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ।
ਥੋੜ੍ਹਾ ਜਿਹਾ ਆਪਾਂ ਹੋਰ ਸਖਤ ਕਰ ਲਵਾਂਗੇ ਤਾਂ ਕਿ ਜਿਹੜੇ ਆਪਣੇ ਗੋਲੇ ਨੇ ਆਸਾਨੀ ਨਾਲ ਬਣ ਜਾਣ, ਹੱਥ ਨਾ ਚਿਪਕਣ ਨਾ। ਦੇਖੋ, ਹੁਣ ਆਪਾਂ ਪੰਜ ਤੋਂ ਸੱਤ ਮਿੰਟ ਪਕਾ ਲਿਆ, ਗੈਸ ਨੂੰ ਬੰਦ ਕਰ ਦਾਂਗੇ। ਹੁਣ ਇੱਥੇ ਮੈਂ ਇੱਕ ਪਲੇਟ 'ਚ ਕੱਢ ਕੇ ਰੱਖਤਾ ਤਾਂ ਕਿ ਇਹ ਠੰਡਾ ਹੋ ਸਕੇ। ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੋ ਤਾਂ ਕਿ ਇਹ ਚੰਗੀ ਤਰ੍ਹਾਂ ਠੰਡਾ ਹੋ ਜਾਵੇ ਤੇ ਜੰਮ ਕੇ ਹੋਰ ਵਧੀਆ ਸਖਤ ਹੋ ਜਾਊਗਾ ਤੇ ਇਹਦੀਆਂ ਜਿਹੜੇ ਗੋਲੇ ਨੇ ਇਸ ਤਰ੍ਹਾਂ ਬਹੁਤ ਆਸਾਨੀ ਨਾਲ ਬਣ ਜਾਣਗੇ। ਤੁਸੀਂ ਹੱਥ ਦੀ ਹਥੇਲੀ 'ਤੇ ਥੋੜ੍ਹਾ ਜਿਹਾ ਘਿਓ ਲਾ ਕੇ ਜਾਂ ਆਇਲ ਲਗਾ ਕੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਆਮਲੇ ਦਾ ਪੇਸਟ ਲੈਣਾ ਅਤੇ ਉਸਨੂੰ ਗੋਲ ਗੋਲ ਦੇਖੋ ਇਸ ਤਰ੍ਹਾਂ ਗੋਲੀਆਂ ਬਣਾ ਲੈਣੀਆਂ ਨੇ। ਫਿਰ ਮੈਂ ਪੀਸੀ ਚੀਨੀ ਦਾ ਪਾਊਡਰ ਲਿਆ, ਉਹਦੇ ਉੱਪਰ ਤੁਸੀਂ ਇਹਨੂੰ ਕੋਟ ਕਰਨਾ ਹੈਗਾ। ਦੇਖੋ, ਇਸ ਤਰ੍ਹਾਂ ਹੱਥਾਂ 'ਤੇ ਥੋੜ੍ਹਾ ਜਿਹਾ ਆਇਲ ਲਗਾ ਕੇ ਥੋੜ੍ਹਾ ਜਿਹਾ ਤੁਸੀਂ ਮਿਕਸਚਰ ਲੈਣਾ ਇਹਦਾ ਆਮਲੇ ਦਾ, ਇਸ ਤਰ੍ਹਾਂ ਗੋਲ ਘੁਮਾਉਂਦੇ ਹੋਏ ਤੁਸੀਂ ਇਸ ਦੀ ਗੋਲੀ ਬਣਾ ਲੈਣੀ ਹੈ। ਇਸ ਤਰ੍ਹਾਂ ਜਿੰਨੇ ਮਰਜ਼ੀ ਤੁਸੀਂ ਵੱਡੇ ਜਾਂ ਛੋਟੇ ਗੋਲੇ ਬਣਾ ਸਕਦੇ ਹੋ। ਹੁਣ ਚੀਨੀ ਦੇ ਪਾਊਡਰ ਦੇ ਵਿੱਚ ਆਪਾਂ ਦੇਖੋ ਇਸ ਤਰ੍ਹਾਂ ਇਸ ਨੂੰ ਹਿਲਾ ਹਿਲਾਵਾਂਗੇ ਤਾਂ ਸਾਰਾ ਉੱਪਰ ਚੀਨੀ ਦਾ ਪਾਊਡਰ ਕੋਟ ਹੋ ਜੂ। ਇਹਦੇ ਨਾਲ ਬਹੁਤ ਦੇਖਣ 'ਚ ਸੋਹਣੀਆਂ ਵੀ ਲੱਗਦੀਆਂ ਨੇ ਅਤੇ ਥੋੜ੍ਹੀ ਜਿਹੀ ਇਹਨਾਂ 'ਚ ਮਿਠਾਸ ਵੀ ਆ ਜਾਂਦੀ ਹੈ। ਬੱਚਿਆਂ ਨੂੰ ਇਹ ਕੈਂਡੀ ਜ਼ਰੂਰ ਬਣਾ ਕੇ ਦਿਓ, ਉਹਨਾਂ ਨੂੰ ਬਹੁਤ ਪਸੰਦ ਆਉਣੀ ਹੈ। ਤੁਸੀਂ ਹਰ ਵਾਰ ਬਣਾਓਗੇ ਅਤੇ ਇਸ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਆਮਲੇ ਖਵਾ ਵੀ ਸਕਦੇ ਹੋ। ਇਸੇ ਤਰ੍ਹਾਂ ਆਪਾਂ ਸਾਰੀ ਕੈਂਡੀ ਤਿਆਰ ਕਰ ਲਾਂਗੇ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਅਮਲਾ ਕੇਂਡੀ ਆਪਣੀਆਂ ਬਣ ਕੇ ਤਿਆਰ ਨੇ, ਚਟਪਟੀਆਂ, ਮਜ਼ੇਦਾਰ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰੋ। ਮਿਲਦੇ ਹਾਂ ਕਿਸੇ ਹੋਰ।